ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਸਾਖੀ ਵਿੱਚ ਦੱਸਿਆ ਗਿਆ ਸੀ ਕਿ ਗੁਰੂ ਨਾਨਕ ਦੇਵ ਜੀ ਸੁਲਤਾਨਪੁਰੋਂ ਛੱਡ ਆਏ ਸੀ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਕਿੱਥੇ ਗਏ, ਇਸ ਦੇ ਬਾਰੇ 'ਚ ਗੱਲ ਕਰਾਂਗੇ। ਅੱਜ ਦੀ ਸਾਡੀ ਸਾਖੀ ਦਾ ਸ਼ੀਰਸ਼ਕ ਹੈ ਟੁਕੜੀ ਦਾ ਮੇਲਾ ਤੇ ਪੰਡਤਾਂ ਨੂੰ ਉਪਦੇਸ਼। ਸੁਲਤਾਨਪੁਰ ਤੁਰ ਕੇ ਗੁਰੂ ਜੀ ਦਰਿਆ ਬਿਆਸ ਦੇ ਕਿਨਾਰੇ ਆ ਗਏ। ਬੇੜੀ ਵਿੱਚ ਬੈਠ ਕੇ ਦਰਿਆ ਨੂੰ ਪਾਰ ਕੀਤਾ। ਗੋਬਿੰਦਵਾਲ ਸਾਹਿਬ ਅਸਥਾਨ ਉੱਤੇ ਬੈਠ ਕੇ ਗੁਰੂ ਜੀ ਨੇ ਕੀਰਤਨ ਕੀਤਾ। ਗੁਰੂ ਜੀ ਦਾ ਭੇਸ ਨਿਰਾਲਾ ਸੀ। ਉਹ ਸੱਚਮੁੱਚ ਨਾ ਹਿੰਦੂ ਨਾ ਮੁਸਲਮਾਨ ਫਕੀਰ ਜਾਪਦੇ ਸਨ। ਉਹਨਾਂ ਦਾ ਲਿਬਾਸ ਮਿਲਵਾਂ ਸੀ। ਜੋ ਕੋਈ ਉਹਨਾਂ ਨੂੰ ਵੇਖਦਾ, ਉਹ ਹੈਰਾਨ ਵੀ ਹੁੰਦਾ ਤੇ ਖਿਝਿਆ ਵੀ ਜਾਂਦਾ। ਉਸ ਸਮੇਂ ਕਿਸੇ ਨੂੰ ਨਹੀਂ ਸੀ ਪਤਾ ਕਿ ਉਹ ਕੋਹਾਂ ਤੱਕ ਖਿੱਲਰੇ ਜੰਗਲ ਵਿੱਚ ਅੰਮ੍ਰਿਤਸਰ ਨਾਮ ਦਾ ਸ਼ਹਿਰ ਵਸੇਗਾ। ਚਾਟੀ ਪਿੰਡ ਤੇ ਸੁਲਤਾਨਵਿੰਡ ਦੋ ਪੁਰਾਤਨ ਪਿੰਡ ਸਨ। ਇਹਨਾਂ ਪਿੰਡਾਂ ਦੀ ਜੂਹ ਸੀ ਜਿੱਥੇ ਅੱਜ ਕੱਲ੍ਹ ਸ੍ਰੀ ਅੰਮ੍ਰਿਤਸਰ ਸ਼ਹਿਰ ਹੈ। ਗੁਰੂ ਜੀ ਬਾਲੇ ਮਰਦਾਨੇ ਸਮੇਤ ਇਸ ਜੂਹ ਦੇ ਵਿੱਚ ਦੀ ਲੰਘ ਕੇ ਰਾਮ ਤੀਰਥ ਪੁੱਜੇ। ਰਾਮ ਤੀਰਥ ਵਰਤਮਾਨ ਅੰਮ੍ਰਿਤਸਰ ਸ਼ਹਿਰ ਦੇ ਉੱਤਰ ਪੱਛਮ ਵਿੱਚ 7 ਮੀਲ ਦੂਰ ਹੈ। ਬੜਾ ਵੱਡਾ ਤਲਾਬ ਹੈ। ਚੌਗਿਰਦੇ ਅਜੇ ਵੀ ਸੁੰਨੀ ਜੂਹ ਹੈ। ਉਸ ਵੇਲੇ ਕੋਹਾਂ ਤੱਕ ਕਿੱਕਰ, ਪਲਾਹ, ਛਿਛਰਾ ਤੇ ਬੇਰੀਆਂ ਵਾਲਾ ਸੰਘਣਾ ਜੰਗਲ ਹੁੰਦਾ ਸੀ। ਪੁਰਾਤਨ ਗ੍ਰੰਥਾਂ ਅਤੇ ਚੰਦ ਕਥਾ ਅਨੁਸਾਰ ਇਸ ਤੀਰਥ ਦੀ ਸੰਖੇਪ ਕਥਾ ਇਹ ਹੈ ਕਿ ਸ਼੍ਰੀ ਰਾਮਚੰਦਰ ਜੀ ਨੇ ਗਰਭਵਤੀ ਸੀਤਾ ਨੂੰ ਜਦੋਂ ਬਨਵਾਸ ਭੇਜਿਆ, ਤਦੋਂ ਮਾਤਾ ਸੀਤਾ ਜੀ ਇੱਥੇ ਰਿਖੀ ਵਾਲਮੀਕ ਜੀ ਦੇ ਕੋਲ ਰਹੇ ਸਨ। ਮਾਤਾ ਸੀਤਾ ਜੀ ਨੇ ਇੱਥੇ ਹੀ ਲਵ ਜੀ ਨੂੰ ਜਨਮ ਦਿੱਤਾ ਸੀ। ਵਾਲਮੀਕ ਜੀ ਨੇ ਇੱਕ ਬੇਟਾ ਦੱਬ ਤੋਂ ਬਣਾ ਕੇ ਦਿੱਤਾ, ਜਿਸ ਦਾ ਨਾਮ ਕੁਸ਼ ਸੀ। ਲਵ ਤੇ ਕੁਸ਼ ਦੋਵੇਂ ਇੱਥੇ ਪਲੇ, ਹੁਸ਼ਿਆਰ ਹੋਏ ਤੇ ਜੰਗਲ ਵਿੱਚ ਸ਼ਿਕਾਰ ਖੇਡਦੇ-ਖੇਡਦੇ ਰਾਮਚੰਦਰ ਜੀ ਨਾਲ ਲੜੇ। ਲੜਾਈ ਪਿੱਛੋਂ ਸਮਝੌਤਾ ਹੋਇਆ। ਦੋਹਾਂ ਪੁੱਤਰਾਂ ਤੇ ਸੀਤਾ ਜੀ ਨੂੰ ਰਾਮਚੰਦਰ ਜੀ ਆਪਣੇ ਸਾਥ ਘਰ ਲੈ ਗਏ। ਹਨੂਮਾਨ ਜੀ ਨੇ ਢਾਈ ਟੱਪ ਮਾਰ ਕੇ ਤਲਾਬ ਪੁੱਟਿਆ, ਜੋ ਸੀਤਾ ਜੀ ਦੀ ਅਮਰ ਯਾਦ ਹੈ। ਕੱਤਕ ਦੀ ਪੁੰਨਿਆ ਨੂੰ ਇਸ ਤੀਰਥ ਤੇ ਮੇਲਾ ਲੱਗਦਾ ਹੈ, ਜਿਸ ਨੂੰ ਟੁਕੜੀ ਦਾ ਮੇਲਾ ਆਖਿਆ ਜਾਂਦਾ ਹੈ। 15ਵੀਂ ਸਦੀ ਵਿੱਚ ਵੀ ਮੇਲਾ ਲੱਗਦਾ ਸੀ। ਦੂਰ-ਦੂਰ ਤੋਂ ਸੰਤ, ਸਾਧੂ ਤੇ ਪੰਡਤ ਇਕੱਠੇ ਹੁੰਦੇ ਸਨ। ਦਰਿਆ ਪਾਰ ਕਰਨ ਲੱਗਿਆਂ ਯਾਤਰੀਆਂ ਕੋਲੋਂ ਸੁਣ ਕੇ ਗੁਰੂ ਜੀ ਮੇਲਾ ਦੇਖਣ ਚਲੇ ਗਏ।
ਤੀਰਥ ਤੇ ਫਿਰ ਇੱਕ ਦਰਸ਼ਨ ਕਰਨ ਪਿੱਛੋਂ ਇੱਕ ਥਾਂ ਆਸਣ ਜਮਾ ਕੇ ਬੈਠ ਗਏ। ਮਰਦਾਨੇ ਨੇ ਰਬਾਬ ਵਜਾਉਣਾ ਸ਼ੁਰੂ ਕੀਤਾ ਤੇ ਗੁਰੂ ਜੀ ਨੇ ਅਕਾਲ ਪੁਰਖ ਦੀ ਉਸਤਤ ਵਿੱਚ ਬਾਣੀ ਉਚਾਰ ਕੇ ਰਾਗ ਰਾਹੀਂ ਉਚਾਰਨ ਆਰੰਭ ਕੀਤਾ, ਜਿਸ ਨੂੰ ਸੁਣ ਕੇ ਪੁਰਖ ਤੇ ਪਸ਼ੁੱਤਰ ਜਾਣ ਪਹਿਲਾਂ ਪਰਮਾਤਮਾ ਅੱਗੇ ਅਰਦਾਸ ਬੇਨਤੀ ਕੀਤੀ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ ਹਮ ਥਾਰੇ ਭਿਖਾਰੀ ਜੀਉ। ਮੈਂ ਕਿਆ ਮੰਗਿਓ ਕਿਛ ਥਿਰ ਨ ਰਹਾਈ, ਹਰ ਦੀਜੈ ਨਾਮ ਪਿਆਰੀ ਜੀਉ। ਘਟ ਘਟ ਰਵ ਰਹਿਆ ਬਨਵਾਰੀ, ਜਲ ਥਲ ਮਹਿਲ ਗੁਪਤ ਵਰਤੈ, ਗੁਰ ਸ਼ਬਦ ਦੇਖ ਨਿਹਾਰੀ ਜੀਉ। ਰਹਾਉ। ਮਰਤ ਪਿਆਲ ਆਕਾਸ਼ ਦਿਖਾਇਓ, ਗੁਰ ਸਤਿਗੁਰ ਕਿਰਪਾ ਧਾਰੀ ਜੀਉ। ਸੋ ਬ੍ਰਹਮ ਅਜੂਨੀ ਹੈ ਭੀ ਹੋਨੀ, ਘਟ ਭੀਤਰ ਦੇਖ ਮੁਰਾਰੀ ਜੀਉ। ਜਨਮ ਮਰਨ ਕੋ ਇਹ ਜਗ ਬਪੁੜੋ, ਇਨ ਦੂਜੈ ਭਗਤ ਵਿਸਾਰੀ ਜੀਉ। ਸਤਿਗੁਰ ਮਿਲੈ ਤੈ ਗੁਰਮਤਿ ਪਾਈਐ, ਸਾਕਤ ਬਾਜੀ ਹਾਰੀ ਜੀਉ। ਸਤਿਗੁਰ ਬੰਧਨ ਤੋੜ ਨਿਰਾਰੈ, ਬਹੁੜ ਨ ਗਰਭ ਮਝਾਰੀ ਜੀਉ। ਨਾਨਕ ਗਿਆਨ ਰਤਨ ਪਰਗਾਸਿਆ, ਹਰ ਮਨ ਵਸਿਆ ਨਿਰੰਕਾਰੀ ਜੀਉ। ਸੋਰਠ ਮਹੱਲਾ ਪਹਿਲਾ। ਰੱਬੀ ਬਰਕਤਾਂ ਵਾਲੇ ਰਸੀਲੇ ਗਲੇ ਨੇ ਜਦੋਂ ਸੋਰਠ ਰਾਗ ਵਿੱਚ ਇਹ ਬੇਨਤੀ ਗਾਈ ਤਾਂ ਨਿਰਾਲਾ ਹੀ ਸਮਾਂ ਬੱਝ ਗਿਆ। ਜਿਸ ਵੀ ਪੁਰਖ ਦੇ ਕੰਨੀਂ ਆਵਾਜ਼ ਪਈ, ਉਹ ਹੀ ਬਾਣੀ ਦਾ ਕੀਲਿਆ ਹੋਇਆ ਆਪਣੇ ਆਪ ਗੁਰੂ ਜੀ ਦੇ ਨੇੜੇ ਆ ਖਲੋਤਾ। ਚੋਖੀ ਭੀੜ ਹੋ ਗਈ, ਸਾਰੇ ਸਰੋਤੇ ਮਸਤੀ ਵਿੱਚ ਝੂਮਣ ਲੱਗੇ। ਸ਼ਾਂਤ ਵਾਯੂਮੰਡਲ ਵਿੱਚੋਂ ਕਰਤਾਰ ਹੀ ਕਰਤਾਰ ਦੀ ਧੁਨੀ ਪ੍ਰਗਟ ਹੋਣ ਲੱਗੀ। ਕਮਲ ਨੈਣਾਂ ਤੇ ਮਧੁਰ ਨੈਣਾਂ ਦੀ ਖਿੱਚ ਨਾਲ ਖਿੱਚ ਕੇ ਗੁਰੂ ਜੀ ਨੇ ਮੇਲਾ ਦੇਖਣ ਆਏ ਗ੍ਰਹਿਸਤੀ ਤੇ ਸਾਧੂ ਪੁਰਖਾਂ ਨੂੰ।